ਦੋਸਤੋ, ਪਿਛਲੇ ਹਫਤੇ ਇੱਕ ਕਿਸਾਨ ਮਿਲਿਆ, ਚਲੋ ਹਾਲ ਚਾਲ ਪੁੱਛਿਆ ਤੇ ਮੈਂ ਕਿਹਾ ਵੀ ਕੀ ਚੱਲਦਾ ਅੱਜ ਕੱਲ੍ਹ? ਕਹਿੰਦਾ ਜੀ ਸਪਰੇਅ ਕਰਕੇ ਆਇਆ। ਮੈਂ ਕਿਹਾ ਵੀ 13-045 ਕੀਤੀ ਹੈ? ਕਹਿੰਦਾ ਨਹੀਂ ਜੀ, ਤੇਲੇ ਵਾਲੀ ਕੀਤੀ ਹੈ। ਤਾਂ ਫਿਰ ਮੇਰੇ ਮਨ ਦੇ ਵਿੱਚ ਖਿਆਲ ਆਇਆ ਕਿ ਇਸ ਦਾ ਨਿਰੀਖਣ ਕੀਤਾ ਜਾਵੇ। ਤਾਂ ਮੈਂ ਕਿ ਖੇਤਾਂ ਦੇ ਵਿੱਚ ਵੇਖਿਆ ਇੱਕ ਦੋ ਦਿਨ ਪਹਿਲਾਂ ਵੀ ਕੋਈ ਕਿਤੇ ਤੇਲਾ ਚੇਪਾ ਤਾਂ ਨਹੀਂ, ਤੇ ਕਿਉਂਕਿ ਅੱਜ ਕੱਲ੍ਹ ਮੌਸਮ ਮੁਤਾਬਕ ਚੇਪੇ ਦੀ ਸਮੱਸਿਆ ਆ ਜਾਂਦੀ ਹੈ। ਤੇ ਪਰ ਮੈਨੂੰ ਬਿਲਕੁਲ ਨਹੀਂ ਮਿਲਿਆ ਉੱਥੇ ਕਿਤੇ ਵੀ ਕੋਈ ਇਸ ਤਰ੍ਹਾਂ ਦੀ ਸਮੱਸਿਆ ਹੈ ਨਹੀਂ ਸੀ। ਤਾਂ ਫਿਰ ਸੋਚਿਆ ਵੀ ਤੁਹਾਡੇ ਨਾਲ ਇਹ ਗੱਲ ਸਾਂਝੀ ਕਰਾਂ ਵੀ ਜਿੰਨੀ ਦੇਰ ਕੋਈ ਸਮੱਸਿਆ ਨਹੀਂ ਹੈਗੀ ਤੇ ਉਨੀ ਦੇਰ ਆਪਾਂ ਉਹਦਾ ਇਲਾਜ ਕਿਉਂ ਕਰਦੇ ਹਾਂ। ਇਹ ਤਾਂ ਉਹੀ ਗੱਲ ਹੋਈ ਨਾ ਵੀ ਅਸੀਂ ਪਹਿਲਾਂ ਹੀ ਕਿਤੇ ਕੁਨੀਨ ਦੀਆਂ ਗੋਲੀਆਂ ਖਾ ਲਈਏ, ਸਾਨੂੰ ਮਲੇਰੀਆ ਨਾ ਹੋ ਜੇ, ਤਾਂ ਪਹਿਲਾਂ ਹੀ ਟਾਈਫਾਇਡ ਦੀ ਦਵਾਈ ਲੈਣੀ ਸ਼ੁਰੂ ਕਰ ਦਈਏ, ਸਾਨੂੰ ਕਿਤੇ ਟਾਈਫਾਇਡ ਨਾ ਹੋ ਜੇ। ਤੇ ਮੌਸਮ ਮੁਤਾਬਕ ਵਾਇਰਲ ਚੱਲਦਾ ਹੈਗਾ, ਕਿਤੇ ਪਹਿਲਾਂ ਹੀ ਆਪਾਂ ਦਵਾਈ ਖਾਣੀ ਸ਼ੁਰੂ ਕਰ ਦਈਏ। ਕੋਈ ਵੀ ਇਸ ਤਰ੍ਹਾਂ ਦਾ ਕੀੜਾ ਮਕੌੜਾ ਜਾਂ ਬਿਮਾਰੀ ਨਹੀਂ ਜਿਹੜੀ ਜੇ ਚੇਪਾ ਅੱਜ ਕੋਈ ਚਾਰ ਦਾਣੇ ਆ ਗਏ ਆ ਤਾਂ ਉਹ ਰਾਤੀ ਰਾਤ ਕੋ ਖੇਤ ਵਿਹਲਾ ਕਰ ਦੇਗਾ। ਇਹ ਇਸ ਤਰ੍ਹਾਂ ਦਾ ਡਰ ਸਾਨੂੰ ਨਹੀਂ ਪਾਲਣਾ ਚਾਹੀਦਾ। ਜੇਕਰ ਸਮੱਸਿਆ ਹੈਗੀ ਹੈ ਤਾਂ ਉਹਦਾ ਨਿਰੀਖਣ ਕਰੋ ਪਹਿਲਾਂ। ਖੇਤ ਦਾ ਨਿਰੀਖਣ ਬਹੁਤ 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 ਹੀ ਜ਼ਰੂਰੀ ਹੈ। ਨਿਰੀਖਣ ਕਰਦੇ ਰਹੋ, ਮੌਸਮ ਮੁਤਾਬਕ ਹੁੰਦੀਆਂ ਕਈ ਵਾਰ ਸਮੱਸਿਆਵਾਂ, ਤਾਂ ਫੇਰ ਹੀ ਉਹਦੇ ਉੱਤੇ ਉਹਦਾ ਇਲਾਜ ਕਰੋ। ਤੇ ਨਹੀਂ ਤਾਂ ਫਿਰ ਆਪਾਂ ਡਰ ਕੇ ਜਾਂ ਕਿਸੇ ਦੇ ਕਹਿਣ ਮੁਤਾਬਕ ਜਾਂ ਕਿਤੇ ਗੁਆਂਢੀ ਨੇ ਸਪਰੇਅ ਕਰਤੀ ਤਾਂ ਫਿਰ ਅਸੀਂ ਉਹਦੇ ਮਗਰ ਲੱਗ ਕੇ ਨਹੀਂ ਨਾ ਚੱਲਣਾ ਆਪਾਂ। ਬਸ ਇਹ ਸਾਡੀ ਵੱਡੀ ਸਮੱਸਿਆ ਹੈ ਆਮ ਜ਼ਿੰਦਗੀ ਵਿੱਚ ਵੀ, ਖੇਤੀ ਦੇ ਵਿੱਚ ਵੀ। ਅਸੀਂ ਵੇਖੋ ਵੇਖੀ ਜਿਹੜਾ ਹੈਗਾ ਉਹ ਇਸ ਤਰ੍ਹਾਂ ਦੀਆਂ ਗਤੀਵਿਧੀਆਂ ਕਰਦੇ ਹਾਂ ਤੇ ਵੇਖੋ ਉਹਦੇ ਨਾਲ ਵਾਤਾਵਰਨ ਤਾਂ ਖਰਾਬ ਹੁੰਦਾ ਹੀ ਹੁੰਦਾ ਹੈ, ਕੀੜਿਆਂ ਦੀ ਸਹਿਣ ਸ਼ਕਤੀ ਵੱਧਦੀ ਹੈ। ਤੇ ਕਿਉਂਕਿ ਸਪਰੇਅ ਦਾ ਅਸਰ ਜੇ ਅਸੀਂ ਹੁਣ ਕਰਾਂਗੇ ਉਹਦਾ ਕੋਈ 10-12 ਦਿਨ, ਹਫ਼ਤਾ ਅਸਰ ਰਹੇਗਾ, ਤੇ ਉਸ ਤੋਂ ਬਾਅਦ ਮੌਸਮ ਜੇ ਤਬਦੀਲ ਹੋ ਗਿਆ ਤਾਂ ਸਮੱਸਿਆ ਆ ਗਈ ਤਾਂ ਫਿਰ ਅਸੀਂ ਬੇਫਿਕਰ ਹੋ ਜਾਣਾ ਵੀ ਸਾਡੇ ਤੋਂ ਸਪਰੇਅ ਕੀਤੀ ਵੀ ਹੈ ਤੇ ਅਸੀਂ ਨਿਰੀਖਣ ਖੇਤ ਦਾ ਕਰਨਾ ਹੀ ਨਹੀਂ, ਵੀ ਆਪਣੇ ਹੁਣ ਕੋਈ ਸਮੱਸਿਆ ਆਉਂਦੀ ਨਹੀਂ ਗੀ, ਤਾਂ ਉਹਦੇ ਪਤਾ ਲੱਗਣਾ ਵੀ ਉੱਥੇ ਨੁਕਸਾਨ ਹੋ ਜਾਣਾ। ਇਸ ਕਰਕੇ ਵਿਸ਼ੇਸ਼ ਤੌਰ ਦੇ ਉੱਤੇ ਆਪਾਂ ਜੇ ਚੇਪੇ ਦੀ ਗੱਲ ਕਰੀਏ ਨਾ, ਚੇਪੇ ਦੇ ਹਮਲੇ ਦੇ ਨਾਲ ਪਹਿਲਾਂ ਪੱਤੇ ਪੀਲੇ ਪੈ ਜਾਂਦੇ ਆ ਤੇ ਫਿਰ ਉਹਦਾ ਨਿਰੀਖਣ ਕਰਨ ਦਾ ਤਰੀਕਾ ਹੈ ਬਈ ਜਿਹੜੇ ਖੇਤ ਦੇ ਇਹ ਚਾਰ ਚੁਫੇਰੇ ਨਿਗਾਹ ਮਾਰੋ, ਕਿਉਂਕਿ ਜ਼ਿਆਦਾਤਰ ਬਾਹਰੋਂ ਸ਼ੁਰੂ ਹੁੰਦਾ ਇਹ। ਤਾਂ ਉੱਥੇ ਤੁਸੀਂ ਜਿਹੜੀਆਂ ਹੈਗੀਆਂ ਚਾਰ ਹਿੱਸਿਆਂ ਵਿੱਚ ਖੇਤ ਦੇ ਚਾਰੇ ਖੂੰਜਿਆਂ ਉੱਤੋਂ 10-10 ਛਿੱਟਿਆਂ ਦਾ ਨਿਰੀਖਣ ਕਰੋ। ਜਿਸ ਨੂੰ ਇੱਕ ਛਿੱਟੇ ਪ੍ਰਤੀ ਛਿੱਟਾ ਜਿਹੜਾ ਹੈਗਾ ਪੰਜ ਚੇਪੇ ਮਿਲਦੇ ਆ, ਤਾਂ ਫਿਰ ਤੁਸੀਂ ਸਪਰੇਅ ਕਰਨ ਬਾਰੇ ਸੋਚੋ ਅਤੇ ਫਿਰ ਉਹਦੇ ਲਈ ਇਲਾਜ ਹੈਗਾ, ਰਾਏ ਮਸ਼ਵਰਾ ਕਰੋ। ਤਾਂ ਯੂਨੀਵਰਸਿਟੀ ਨੇ ਇਸ ਤਰ੍ਹਾਂ ਸੁਝਾਇਆ, ਸਭ ਤੋਂ ਪਹਿਲਾਂ ਸਾਡੇ ਕੋਲੇ ਨਿੰਮ ਦਾ ਘੋਲ ਹੈ। ਵੈਸੇ ਤਾਂ ਆਪਾਂ ਮਖੌਲ ਹੀ ਕਰਦੇ ਹਾਂ, ਠੀਕ ਹੈ, ਜਿਹੜੇ ਕੋਈ ਘਰੇ ਇਸ ਤਰ੍ਹਾਂ ਦੇ ਕੋਈ ਟੋਟਕੇ ਆ ਉਹਨਾਂ ਦੀ ਵਰਤੋਂ ਨਹੀਂ ਕਰਦੇ ਗੇ, ਪਰ ਫਿਰ ਵੀ ਜਿਹੜੇ ਕਿਸਾਨ ਕਰਦੇ ਨੇ ਤੇ ਉਹਦੇ ਵਿੱਚ ਅਸੀਂ ਸੌਖਾ ਜਿਹਾ ਕੰਮ ਹੈ, 4 ਕਿਲੋ ਨਿੰਮ ਦੀਆਂ ਕਰੂੰਬਲਾਂ ਲੈਣੀਆਂ ਪੱਤੇ, ਹਰੀਆਂ ਟਹਿਣੀਆਂ ਮਿਲਣਗੀਆਂ, ਵੈਸੇ ਨਾਲ ਨਮੋਲੀਆਂ ਵੀ ਦੱਸਿਆ ਹੋਇਆ, ਪਰ ਨਮੋਲੀਆਂ ਮਿਲਦੀਆਂ ਨਹੀਂ ਜੀ। ਤਾਂ ਉਹਨੂੰ 4 ਕਿਲੋ ਨੂੰ 10 ਲੀਟਰ ਪਾਣੀ ਦੇ ਵਿੱਚ ਪਾ ਲੈਣਾ, ਉਸ ਤੋਂ ਬਾਅਦ ਉਹਨੂੰ ਉਬਾਲਣਾ ਅੱਧੇ ਘੰਟੇ ਲਈ। ਉਸ ਤੋਂ ਬਾਅਦ ਉਹਨੂੰ ਛਾਣ ਲੈਣਾ, ਛਾਣ ਕੇ ਤੇ ਉਹਦਾ ਤਕਰੀਬਨ 2 ਲੀਟਰ ਜਿਹੜਾ ਘੋਲ ਹੈ ਉਹ ਅਸੀਂ 1 ਏਕੜ ਦੇ ਹਿਸਾਬ ਨਾਲ ਵਰਤੋਂ ਕਰਨੀ ਹੈ। ਪਾਣੀ ਉਹੀ ਸਾਡਾ 80 ਤੋਂ 100 ਲੀਟਰ ਲੱਗਣਾ ਹੈਗਾ। ਤੇ ਜੇ ਅਸੀਂ ਫਿਰ ਦੁਕਾਨ ਤੋਂ ਹੀ ਦਵਾਈ ਲੈਣੀ ਆ ਤਾਂ ਫਿਰ ਸਾਡੇ ਕੋਲੇ ਇਕਟਾਰਾ ਹੈਗੀ ਹੈ, ਉਹ 20 ਗ੍ਰਾਮ ਲੈਣੀ ਆ ਅਸੀਂ ਕਿੱਲੇ ਹਿਸਾਬ ਨਾਲ, ਤਾਂ ਉਹਨੂੰ ਵੀ ਪਾਣੀ ਅਸੀਂ ਉਹੀ ਲੈਣਾ। ਪਰ ਜੇ ਅੱਜ ਕੱਲ੍ਹ ਚੱਲਦੇ ਨੇ ਮੋਟਰ ਵਾਲੇ ਪੰਪ ਚੱਲਦੇ ਨੇ, ਤਾਂ ਫਿਰ ਅਸੀਂ ਪਾਣੀ ਦਾ ਜਿਹੜਾ ਹੈਗਾ 30 ਲੀਟਰ ਤੱਕ ਘਟਾ ਸਕਦੇ ਹਾਂ, ਭਾਵ 50 ਤੋਂ ਲੈ ਕੇ 70 ਲੀਟਰ ਤੱਕ ਪਾਣੀ ਦੀ ਵਰਤੋਂ ਕਰ ਸਕਦੇ ਹਾਂ ਫਸਲ ਮੁਤਾਬਕ। ਸੋ ਇਸ ਤਰੀਕੇ ਨਾਲ ਇਹਦੀ ਅਸੀਂ ਰੋਕਥਾਮ ਕਰ ਸਕਦੇ ਹਾਂ। ਬਾਕੀ ਨਿਰੀਖਣ ਰੱਖੋ ਜ਼ਰੂਰ, ਨਿਰੀਖਣ ਕਰਦੇ ਰਹੋ। ਫਿਰ ਦੂਜੀ ਪੱਖ ਇਹ ਵੀ ਹੈਗਾ ਇਹਦੇ ਵਿੱਚ ਵੀ ਜੇ ਜਿੱਥੇ ਕਿਤੇ ਹੈਗਾ ਇਹ, ਕਿਉਂਕਿ ਸਾਰੇ ਖੇਤ ਦੇ ਵਿੱਚ ਸਿੱਧਾ ਹਮਲਾ ਨਹੀਂ ਕਰਦਾ, ਜੇ ਸਾਨੂੰ ਖੇਤ ਦੇ ਪਾਸੇ ਆਸੇ ਕਿਤੇ ਲੱਗਦਾ ਤਾਂ ਇੱਕ ਅੱਧੀ ਟੋਲੀ ਉੱਥੇ ਕਰ ਦਿਓ ਤੇ ਨਾਲ ਨਾਲ ਜਿਹੜੇ ਪਾਸੇ ਨਦੀਆਂ ਨਾਲ ਉਹਨਾਂ 'ਤੇ ਵੀ ਕਰ ਦਿਓ। ਇਸ ਤਰੀਕੇ ਨਾਲ ਇਹ ਸਮੱਸਿਆ ਦਾ ਹੱਲ ਹੋ ਸਕਦਾ ਹੈ। ਤੇ ਪਰ ਨਿਰੀਖਣ ਕਰਦੇ ਰਹੋ, ਜੇ ਕੋਈ ਸਮੱਸਿਆ ਆਵੇ ਤਾਂ ਫੇਰ ਹੀ ਕਰਨ ਦਾ ਫਾਇਦਾ ਹੈ, ਅਦਰਵਾਈਜ਼ ਸਾਡਾ ਜਿਹੜਾ ਉਹ ਸਮਾਂ ਵੀ ਖਰਾਬ ਹੁੰਦਾ ਹੈ ਤੇ ਪੈਸੇ ਵੀ ਖਰਚ ਹੁੰਦੇ ਹੈ, ਠੀਕ ਹੈ, ਤੇ ਹੋਰ ਵੀ ਕਈ ਸਾਰੇ ਉਹਦੇ ਨੁਕਸਾਨ ਹੈ। ਕਿਉਂਕਿ ਸਾਡਾ ਨਾਅਰਾ ਜਿਹੜਾ ਇਹੀ ਹੈ ਮੇਨ ਵੀ ਅਸੀਂ ਝਾੜ ਤਾਂ ਹੁਣ ਜਿੰਨੇ ਕੁ ਵੱਧ ਗਏ ਉਨੇ ਕੁ ਹੋ ਗਏ, ਤੇ ਇਹਦੇ ਖਰਚਾ ਘਟਾ ਕੇ ਅਸੀਂ ਉਹਦੀ ਜਿਹੜੀ ਆਮਦਨ ਦੇ ਵਿੱਚ ਵਾਧਾ ਕਰ ਸਕਦੇ ਹਾਂ। ਸੋ ਜੇਕਰ ਜਾਣੀ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਹੈ ਤਾਂ ਆਪਣੇ ਬਾਕੀ ਕਿਸਾਨ ਭਰਾਵਾਂ ਨਾਲ ਵੀ ਸਾਂਝੀ ਕਰੋ। ਬਹੁਤ ਬਹੁਤ ਧੰਨਵਾਦ।